ਹਾਂਜੀ, ਨਮਸਕਾਰ, ਆਦਾਬ, ਸਲਾਮ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਸਾਡੇ ਪੰਜਾਬ ਲਈ ਇੱਕ ਬੜੇ ਮਾਣ ਦੀ ਗੱਲ ਹੈ। ਸਾਡੇ ਪੰਜਾਬ ਦੀ ਫਿਲਮਾਂ ਦੀ ਇੱਕ ਅਦਾਕਾਰ, ਜਿਹੜੀ ਹਮੇਸ਼ਾ ਕਦੇ ਦਾਦੀ ਕਦੇ ਨਾਨੀ ਦੇ ਰੂਪ ਦੇ ਵਿੱਚ ਸਾਨੂੰ ਫਿਲਮਾਂ ਵਿੱਚ ਹਸਾਉਂਦੀ ਆਈ ਹੈ ਤੇ ਰੁਲਾਉਂਦੀ ਆਈ ਹੈ, ਬਹੁਤ ਵਧੀਆ ਅਦਾਕਾਰ ਨੇ, ਜਿਨ੍ਹਾਂ ਦਾ ਨਾਮ ਹੈ nirmal Rishi। ਤੁਸੀਂ ਵੇਖਿਆ ਹੋਏਗਾ ਉਹਨਾਂ ਨੂੰ ਇੱਕ Padma shri Award ਮਿਲਿਆ ਆ। ਉਹ ਅਵਾਰਡ ਉਹਨਾਂ ਨੂੰ ਕਿਉਂ ਮਿਲਿਆ ਹੈ? ਕਾਫੀ ਲੋਕਾਂ ਦਾ ਇਹ ਕਹਿਣਾ ਉਹਨਾਂ ਨੂੰ ਇਹ ਅਵਾਰਡ ਕਿਉਂ ਮਿਲਿਆ? ਉਸ ਕਿਉਂਕਿ ਉਹ ਇਸ ਲਈ ਡਿਜ਼ਰਵ ਕਰਦੇ ਸੀ। ਹਾਂ, ਉਹ ਡਿਜ਼ਰਵ ਕਰਦੇ ਸੀ। ਉਹਨਾਂ ਨੇ ਆਪਣੀ ਲਾਈਫ ਦੇ ਵਿੱਚ ਬੜੇ ਸੰਘਰਸ਼ ਕੀਤੇ ਨੇ, ਬੜੇ ਸੰਘਰਸ਼ ਵੇਖੇ ਨੇ ਤੇ ਅੱਜ ਉਹ ਇੱਕ ਅਵਾਰਡ ਦੇ ਨਾਲ ਸਾਡੇ ਰਾਸ਼ਟਰਪਤੀ ਵੱਲੋਂ, ਜੋ ਕਿ dropti murmu ਵੱਲੋਂ ਉਹਨਾਂ ਨੂੰ ਇਹ ਅਵਾਰਡ ਮਿਲਿਆ ਆ। ਇਹ ਅਵਾਰਡ ਦੇ ਲਈ ਬੜੇ ਘੱਟ ਲੋਕ ਚੁਣੇ ਜਾਂਦੇ ਨੇ ਪੂਰੇ ਦੇਸ਼ ਦੇ ਵਿੱਚੋਂ, ਪੂਰੇ ਇੰਡੀਆ ਦੇ ਵਿੱਚੋਂ, ਤੇ ਉਹਨਾਂ ਦਾ ਇਹ ਨਾਮ ਆਇਆ। ਉਹਨਾਂ ਨੇ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਬਹੁਤ ਕਠਿਨਾਈਆਂ ਸਹੀਆਂ ਨੇ ਦੋਸਤੋ। ਕਿਹਾ ਜਾਂਦਾ ਜਦੋਂ ਉਹਨਾਂ ਦਾ ਜਨਮ ਹੋਇਆ, ਐਕਚੁਅਲੀ ਉਹ ਮਾਨਸਾ ਦੇ ਰਹਿਣ ਵਾਲੇ ਨੇ, ਜਦੋਂ ਉਹਨਾਂ ਦਾ ਜਨਮ ਹੋਇਆ ਉਹਨਾਂ ਦੇ ਦਾਦਾ ਜੀ ਨੇ ਉਹਨਾਂ ਨੂੰ ਪੱਥਰ ਕਹਿ ਕੇ ਨਵਾਜਿਆ ਗਿਆ ਸੀ। ਉਹਨਾਂ ਦਾ ਨਾਮ ਵੀ ਤਿੰਨ ਸਾਲ ਤੱਕ ਨਹੀਂ ਰੱਖਿਆ ਗਿਆ, ਸਿਰਫ ਮੁੰਨੀ ਕਹਿ ਕੇ ਮਿੰਨ- ਉਹਨਾਂ ਨੂੰ ਮੁੰਨੀ ਕਹਿ ਕੇ ਬੁਲਾਇਆ ਜਾਂਦਾ ਸੀ। ਇਹ ਖੁਦ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਆਪਣਾ ਦੱਸਿਆ ਹੈ। ਤਾਂ ਉਹਨਾਂ ਦੇ ਚੌਂਕੀਦਾਰ ਜਿਹੜੇ ਪਿੰਡ ਦੇ ਹੁੰਦੇ ਨੇ ਜਾਂ ਕਾਗਜ਼ੀ ਜਦੋਂ ਕੰਮ ਹੁੰਦੇ ਨੇ ਤੇ ਕਾਗਜ਼ੀ ਕੰਮਾਂ ਦੇ ਵਿੱਚ ਉਹਨਾਂ ਦੇ ਖੁਦ ਇੱਕ ਚੌਂਕੀਦਾਰ ਨੇ ਨਾਮ ਰੱਖਿਆ ਸੀ ਨਿਰਮਲਾ। ਤੇ ਦੇਖੋ ਅੱਜ ਉਹ ਨਾਮ Padma shri Award ਲਈ ਵੀ ਜਾਣਿਆ ਜਾ ਰਿਹਾ ਹੈ ਤੇ ਵਧਾਈਆਂ ਸਾਰੇ ਪੂਰੇ ਪੰਜਾਬ ਵੱਲੋਂ ਉਹਨਾਂ ਨੂੰ ਵਧਾਈਆਂ ਮੁਬਾਰਕਾਂ ਦਿੱਤੀ ਜਾ ਰਹੀਆਂ। nirmal Rishi ਜੀ ਦਾ ਜਨਮ ਜਿਹੜਾ ਆ ਉਹ ਮਾਨਸਾ ਜ਼ਿਲ੍ਹੇ ਦੇ ਖੀਵਾ ਗਾਉਂ ਵਿੱਚ ਹੋਇਆ ਆ ਤੇ ਉਹਨਾਂ ਦੇ ਪਿਤਾ ਦਾ ਨਾਮ ਸ਼੍ਰੀ ਕ੍ਰਿਸ਼ਨ ਸੀ, ਇੱਕ ਸਰਪੰਚ ਸੀ ਉਹ ਪਿੰਡ ਦੇ। ਉਹਨਾਂ ਦੀ ਮਾਤਾ ਦਾ ਨਾਮ ਬਚਨੀ ਦੇਵੀ ਸੀ। ਉਹਨਾਂ ਨੂੰ ਬਚਪਨ ਤੋਂ ਹੀ ਥੀਏਟਰ ਵਿੱਚ ਕੰਮ ਕਰਨ ਦਾ ਬਹੁਤ ਸ਼ੌਂਕ ਸੀ, ਐਕਟਿੰਗ ਦਾ ਬਹੁਤ ਸ਼ੌਂਕ ਸੀ ਉਹਨਾਂ ਨੂੰ ਤੇ ਉਹਨਾਂ ਨੇ ਐਕਟਿੰਗ ਦੇ ਵਿੱਚ ਹੀ ਆਪਣਾ ਨਾਮ ਕਮਾਇਆ। ਉਹਨਾਂ ਦੀ ਪਹਿਲੀ ਫਿਲਮ ਜਿਹੜੀ ਆਈ ਸੀ ਉਹ ਉੱਨੀ ਸੌ ਤਿਰਾਸੀ ਦੇ ਵਿੱਚ ਆਈ ਸੀ, ਲਿਸ਼ਕਾਰਾ ਲੌਂਗ ਦਾ, ਜਿਹਦੇ ਵਿੱਚ ਉਹਨਾਂ ਦਾ ਮੌਸੀ ਵਾਲਾ ਜਿਹੜਾ ਰੋਲ ਸੀ ਉਹ ਕਾਫੀ ਪਸੰਦ ਕੀਤਾ ਗਿਆ ਤੇ ਕਾਫੀ ਟਾਈਮ ਤੱਕ ਉਹ ਫਿਲਮਾਂ 'ਚ ਨਹੀਂ ਆਏ। ਫਿਰ ਦੁਬਾਰਾ ਜਦੋਂ ਉਹਨਾਂ ਨੇ ਫਿਲਮਾਂ ਕੀਤੀਆਂ, ਅੱਜ ਉਹਨਾਂ ਨੂੰ ਹਰ ਕੋਈ ਜਾਣਦਾ ਆ ਤੇ ਉਹ ਅੱਜ Padma shri Award ਦੇ ਨਾਲ ਵੀ ਨਵਾਜੇ ਗਏ ਆ। ਤੇ ਦੋਸਤੋ ਉਹ ਸਰੀਰਕ ਸਿੱਖਿਆ ਦੇ ਵਿੱਚ ਉਹਨਾਂ ਦਾ ਕਾਫੀ ਇੰਟਰਸਟ ਸੀ। ਉਹਨਾਂ ਨੇ ਉਹਦੇ ਵਿੱਚ ਆਪਣੀ ਅ, ਸਿੱਖਿਆ ਵੀ ਪੂਰੀ ਕੀਤੀ ਮਾਨਸਾ ਕਾਲਜ ਦੇ ਵਿੱਚ ਤੇ ਉਸ ਤੋਂ ਬਾਅਦ ਉਹ ਇੱਕ ਲੈਕਚਰਰ ਦੇ ਵਿੱਚ ਕੰਮ ਵੀ ਕਰ ਚੁੱਕੇ ਨੇ। ਜਦੋਂ ਲੈਕਚਰਰ ਦੇ ਵਿੱਚ ਉਹਨਾਂ ਦੇ ਕੰਮ ਕੰਪਲੀਟ ਹੋਇਆ, ਮਤਲਬ ਕਿ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਈ, ਤਾਂ ਉਹਨਾਂ ਦੇ ਮਨ 'ਚ ਆਇਆ ਕਿ ਹੁਣ ਮੈਂ ਕੀ ਕਰਾਂਗੀ, ਮੈਨੂੰ ਤਾਂ ਕੋਈ ਤਨਖਾਹ ਨਹੀਂ ਮਿਲਣੀ। ਉਹਨਾਂ ਨੇ ਅੱਜ ਤੱਕ ਮੈਰਿਜ ਵੀ ਨਹੀਂ ਕੀਤੀ ਆ। ਉਹ ਸਮਾਜ ਸੇਵਕ ਨੇ, ਅੱਜ ਤੱਕ ਮੈਰਿਜ ਨਹੀਂ ਕੀਤੀ ਉਹਨਾਂ ਨੇ। ਉਹ ਹੁੰਦਾ ਸੀ ਕਿ ਮੈਂ ਆਪਣਾ ਖੁੱਲ੍ਹ ਕੇ ਜ਼ਿੰਦਗੀ ਜੀਣਾ ਚਾਹੁੰਦੀ ਹਾਂ, ਮੈਂ ਮੈਰਿਜ ਨਹੀਂ ਕਰਨਾ ਚਾਹੁੰਦੀ, ਮੈਂ ਕਿਸੇ ਦੇ ਮ- ਅ, ਕਿਸੇ ਦੇ ਕਹੇ 'ਤੇ ਨਹੀਂ ਚੱਲਣਾ ਚਾਹੁੰਦੀ। ਅੱਜ ਵੀ ਜਦ ਕਿਸੇ ਦਾ ਸ਼ਾਦੀ ਹੁੰਦੀ ਹੈ ਕਿ ਲੜਕੀ ਦੀ ਵਿਆਹ ਹੁੰਦਾ ਆ, ਉਹ ਕਹਿੰਦੀ ਹੈ ਜਿਹੜੀ ਅ, ਆਜ਼ਾਦੀ ਆ ਉਹ ਛੀਨ ਲਿੱਤੀ ਗਈ, ਇਹਨਾਂ ਦਾ ਇਹ ਕਹਿਣਾ ਆ। ਪਰ ਇਹ ਲਾਈਫ ਦੇ ਵਿੱਚ ਬਹੁਤ ਖੁਸ਼ ਨੇ। ਅੱਜ ਇਹ Padma shri Award ਮਿਲ ਚੁੱਕਿਆ, ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਤੁਸੀਂ ਕੀ ਕਹਿਣਾ ਚਾਹੋਗੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। Thank you so much.